ਥਾਪੀ ਨਾ ਮਰਵਾਇਆ ਕਰੋ, ਫੁੜਕ ਫੁੜਕ ਕੁੱਟਦੇ ਆ ਰਾਤ ਨੂੰ ਉਹ।
ਉਧਰ ਮਾਨ ਸਨਮਾਨ ਜਲਾਲਪੁਰੀਏ ਪਾਲੇ ਦਾ, ਦੁੱਗਾ ਵਾਲੇ ਖੁਸ਼ੀ ਦਾ, ਸੰਦੀਪ ਲੁੱਦੜ ਦਿੜਬੇ ਦਾ ਤੇ ਸ਼ਮਸਪੁਰੀਏ ਸੁਲਤਾਨ ਦਾ। ਲੁੱਦੜ ਦੁਨੀਆ ਦੇ ਸੁਪਰਸਟਾਰ ਖਿਡਾਰੀਆਂ ਦੇ ਸਨਮਾਨ।
ਉਸਤਾਦ ਜੀ, ਠੇਠ ਪੰਜਾਬੀ ਚ ਆਖੀਏ ਤੇ ਪੁਰਾਣੇ ਖੁੰਡਾਂ ਦਾ ਮਾਨ ਸਨਮਾਨ ਹੋਣਾ ਹੈ, ਜਿਹੜੇ ਅੱਜ ਵੀ ਧੁੰਮਾਂ ਪਾਈ ਫਿਰਦੇ ਆ, ਜਿਹੜੇ ਅੱਜ ਵੀ ਦੁਨੀਆ ਨਚਾਈ।
ਦੁਨੀਆ ਦੇ ਬੰਨੇ ਪਰਬੰਨੇ ਕਬੱਡੀ ਖਿਡਾਰੀਆਂ ਦਾ ਮਾਨ ਸਨਮਾਨ ਕੀਤਾ ਜਾਊਗਾ। ਸੇਵਾ ਸਿੰਘ ਜੀ ਰਾਣਾ ਜੀ ਨਾਲ ਸਾਰੇ ਸਤਿਕਾਰ ਸ਼੍ਰੀ ਮਲਕੀਤ ਸਿੰਘ ਜੀ ਦਿਓਲ, ਜਸਵਿੰਦਰ ਸ਼ੋਕਰ, ਰਾਣਾ ਸਿੱਧੂ, ਐਂਡੀ ਧੋਗਾ ਜੀ, ਕਾਲਾ ਹਾਂਸ ਜੀ, ਦਲਜੀਤ ਸਿੰਘ ਜੀ ਸੋਤਾ, ਪਿੰਕੀ ਢਿੱਲੋਂ ਜੀ, ਸਤਨਾਮ ਸਿੰਘ ਜੀ ਸਰਾਏ ਸਾਹਿਬ ਤੇ ਬੰਤ ਨਿੱਜਰ ਖਜੂਰਲਾ। ਆਪਣੇ ਆਪ ਦੇ ਵਿੱਚ ਜੀ ਨਾਮ ਵੱਡਾ ਹੈ। ਤੇ ਸ਼ੇਰਾ ਮੰਡੇਰ ਜੀ ਸਾਡੇ ਪ੍ਰਧਾਨ ਨੇ ਕਬੱਡੀ ਫੈਡਰੇਸ਼ਨ ਆਫ ਅੰਟਾਰੀਓ ਦੇ, ਜੋਤੀ ਸਮਰਾ ਜੀ, ਉਹਨਾਂ ਦਾ ਧੰਨਵਾਦ।
ਇਧਰ
ਆਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਲਈ ਕੌਣ? ਧਰਮਿੰਦਰ ਢਨਵਾੜ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਸਾਹਿਬ ਮਲਕੀਤ ਸਿੰਘ ਜੀ ਰਾਣੂ ਪਰੋ ਮਜਾਰੇ ਵਾਲਿਆਂ ਦਾ ਵੀ ਧੰਨਵਾਦ, ਰਾਜਵੀਰ ਜੀ ਉਹਨਾਂ ਦਾ।
ਬਹੁਤ
ਲਓ ਇਧਰੇ ਪਾਸੇ ਖੇਡ ਕਬੱਡੀ ਤੇ ਗੱਲ
ਇਧਰ
ਵਿਸ਼ੇਸ਼ ਵਿਸ਼ੇਸ਼ ਤੌਰ ਤੇ
ਕਰਦੇ ਹੋਏ ਕਕਰਾਲੀ ਸਾਹਿਬ।
ਮੋਸਟ ਵੈਲਿਊਏਬਲ ਪਲੇਅਰ ਸੁਲਤਾਨ
ਜਿਹੜੇ ਮਾਨ ਸਨਮਾਨ ਹੈ ਸੰਦੀਪ ਲੁੱਧਰ ਦਾ, ਜਲਾਲਪੁਰੀਏ ਪਾਲੇ ਦਾ ਤੇ ਨਾਲ ਦੁੱਗਾ ਪਿੰਡ ਦੇ ਖੁਸ਼ੀ ਦਾ ਜਿਹੜਾ ਹੈ, ਉਹ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਕੀਤਾ ਗਿਆ ਹੈ ਵੀ ਇਹ ਵੀ ਸਾਡੇ ਪੈਂਤੀ ਸਾਲ ਤੋਂ ਉੱਪਰ ਦੇ ਖਿਡਾਰੀ ਹੈ। ਨਾਲ ਸੁਲਤਾਨ ਸ਼ਮਸ਼ਪੁਰੀਆ, ਪ੍ਰੀਤਮ ਭਲਵਾਨ ਦਾ ਪੁੱਤਰ, ਜਿਹੜਾ ਕਿ ਇਸ ਸੀਜ਼ਨ ਦਾ most valuable ਪਲੇਅਰ ਐਲਾਨਿਆ ਗਿਆ ਹੈ, ਸੁਲਤਾਨ ਦਾ ਸਨਮਾਨ ਕੀਤਾ ਜਾ ਰਿਹਾ ਹੈ।
ਸੁਲਤਾਨ ਸੁਲਤਾਨ ਲਗਾਤਾਰ ਦੂਜੀ ਵਾਰੀ। ਜਿਹਨੂੰ ਜਿਹਨੂੰ ਸੁਲਤਾਨ ਦੀ ਖੇਡ ਵਧੀਆ ਲੱਗਦੀ, ਤਾੜੀ ਮਾਰ ਦਿਓ ਜ਼ੋਰ ਨਾਲ। ਲਗਾਤਾਰ ਦੂਜੀ ਵਾਰ most valuable ਪਲੇਅਰ ਸੁਲਤਾਨ ਸ਼ੌਸਪੁਰ।
ਸਾਡੇ ਹਰਪਾਲ ਸਿੰਘ ਜੀ ਤੂਰ ਸਾਹਿਬ ਨਿਊ ਜਰਸੀ ਤੋਂ ਸਾਡੇ ਸਤਿਕਾਰਯੋਗ ਵੀ ਪੱਤਰਕਾਰ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਇਓ ਤੇ ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।